ਦੋਸਤੋ, ਅੱਜ ਸੋਸ਼ਲ ਮੀਡੀਆ ਦੇ ਉੱਤੇ ਨਾ ਇੱਕ ਹੀ ਖਬਰ ਰਹੀ ਆ ਕਿ ਧਰਮਿੰਦਰ ਜੀ ਨਹੀਂ ਰਹੇ। ਸਾਡੇ ਬੰਦੇ ਇੰਡੀਆ 'ਚ ਖਾਸ ਕਰਕੇ ਇੱਕ ਦਿਨ ਪਹਿਲਾਂ ਹੀ ਪੋਸਟਾਂ ਤਿਆਰ ਕਰਕੇ ਰੱਖਦੇ ਨੇ ਵੀ ਆਹ ਖਬਰ ਆਊਗੀ। ਪੂਰੀ ਹਨੇਰੀ ਵਰੀ ਅੱਜ ਪੂਰੀ ਪੋਸਟਾਂ ਦੀ, ਫੇਸਬੁੱਕ ਕੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਕੀ, ਹਨੇਰੀ ਵਾਂਗੂ ਪੋਸਟਾਂ ਆਈਆਂ, R.I.P, ਧਰਮਿੰਦਰ ਜੀ ਨਹੀਂ ਰਹੇ, ਇੱਦਾਂ ਉੱਦਾਂ। ਮਤਲਬ ਵੀ ਇੱਦਾਂ ਦੇ ਲੋਕ ਸੋਚ ਰੱਖਦੇ ਨੇ, ਪਹਿਲਾਂ ਹੀ ਪੋਸਟਾਂ ਤਿਆਰ ਕਰਕੇ ਰੱਖਦੇ ਨੇ। ਇਹ ਚੀਜ਼ ਬਿਲਕੁਲ ਬੇਕਾਰ ਲੱਗੀ। ਇੱਥੋਂ ਤੱਕ ਕਿ ਕਮੈਂਟਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਦੇਖਿਓ, ਓਮ ਸ਼ਾਂਤੀ ਵਾਹਿਗੁਰੂ, ਓਮ ਸ਼ਾਂਤੀ ਵਾਹਿਗੁਰੂ, ਪਰ ਜਾਣਕਾਰੀ ਕਿਸੇ ਨੂੰ ਨਹੀਂ। ਪੂਰਾ ਦਿਨ ਲੱਗੇ ਰਹੇ comment, view, like, sharing, share, sharing ਤੇ ਸ਼ੇਅਰਿੰਗ, ਧਰਮਿੰਦਰ ਜੀ ਨਹੀਂ ਰਹੇ। ਇਹ ਤਾਂ ਸ਼ੁਕਰ ਆ ਕਿ ਸਨੀ ਦਿਓਲ ਦੀ ਟੀਮ ਦਾ, ਕਿ ਉਹਦੇ ਪਰਿਵਾਰ ਦਾ, ਕਿ ਜਿਨ੍ਹਾਂ ਨੇ ਆ ਕੇ ਮੌਕੇ 'ਤੇ ਦੱਸਤਾ ਕਿ ਭਾਈ ਸਭ ਕੁਝ ਠੀਕ ਆ, ਤੁਸੀਂ ਇੱਦਾਂ ਦੀ ਅਫਵਾਹਾਂ ਝੂਠੀਆਂ ਨਾ ਉਡਾਵੋ। ਪਰ ਲੱਗੇ ਹੋਏ ਨੇ ਜਨਤਾ। ਉਹਨਾਂ ਦੇ ਕਮੈਂਟ 'ਚ ਤੁਸੀਂ ਕਹਿੰਦੇ ਹੋ ਨਾ ਜਾ ਕੇ ਕਿ ਇਹ ਫੇਕ ਆ ਨਿਊਜ਼, ਉਹ ਪੋਸਟ ਤੱਕ ਨਹੀਂ ਚੱਕਦੇ ਲੋਕੀ। ਮਤਲਬ ਇੰਨੇ ਕੁ ਬੇਸ਼ਰਮ ਲੋਕ ਆ ਇੰਡੀਆ ਦੇ ਵਿੱਚ ਰਹਿਣ ਵਾਲੇ ਕਈ ਕਈ। ਅਤੇ ਖੈਰ, ਰੱਬ ਉਹਨਾਂ ਨੂੰ ਜਿਹੜੇ ਇੱਦਾਂ ਦੀਆਂ ਪੋਸਟਾਂ ਪਾਉਂਦੇ ਨੇ ਉਹਨਾਂ ਨੂੰ ਚੰਗੀ ਸੋਚੀ ਸਮਝੀ ਬਖਸ਼ੇ ਅਤੇ ਧਰਮਿੰਦਰ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀ ਉਮਰਾਂ ਕਰਨ ਉਹਨਾਂ ਦੀਆਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ।